ਤੁਹਾਨੂੰ ਅਕਲ ਉਕਲ ਹੈਗੀ ਕਿ ਨਹੀਂ? ਤੁਹਾਨੂੰ ਪਤਾ ਨਹੀਂ ਵੀ ਸੁੱਤੇ ਨੂੰ ਕਿੱਦਾਂ ਠਾਈਦਾ ਏ? ਇਹ ਕਿਹੜਾ ਤਰੀਕਾ ਹੋਇਆ ਠਾਉਣ ਦਾ?
ਤੈਨੂੰ ਜੋ ਬੜੀ ਅਕਲ ਆ ਨਾ, ਉੱਠ ਕੇ ਤੇ ਕੰਮ ਕਰ, ਕਿੱਦਾਂ ਸੁੱਤੀ ਆ ਕੰਬਲ ਤਾਣ ਕੇ।
ਮੈਂ ਕਾਹਤੋਂ ਕੰਮ ਕਰਾਂ? ਮੈਂ ਠੇਕਾ ਲਿਆ ਤੁਹਾਡਾ ਕੰਮ ਕਰਨ ਦਾ?
ਤੇ ਨਹੀਂ ਮੈਂ ਲਿਆ ਵਾ ਫਿਰ ਜੇ
ਕਿਉਂ, ਤੁਹਾਡਾ ਕੀ ਫਰਜ਼ ਬਣਦਾ ਕਰਨ ਦਾ? ਮੈਨੂੰ ਏਦਾਂ ਨਹੀਂ ਠਾਉਣਾ, ਖਬਰਦਾਰ ਅੱਗੇ ਤੋਂ ਮੈਨੂੰ ਏਦਾਂ ਠਾਇਆ ਤੇ।
ਤੇ ਫਿਰ ਜੇ ਤੇਰਾ ਕੋਈ ਫਰਜ਼ ਨਹੀਂ ਨਾ ਬਣਦਾ ਤੇ ਐਵੇਂ ਸਾਰੇ ਘਰ ਦੇ ਵਿੱਚ ਟੰਗਾਂ ਨਾ ਅੜਾਇਆ ਕਰ, ਹਰ ਕੰਮ ਦੇ ਵਿੱਚ ਦਖਲਅੰਦਾਜ਼ੀ ਲੈਣੀ, ਫਿਰ ਉਹ ਕੰਮ ਵੀ ਨਾ ਕਰਿਆ ਕਰ।
ਮੈਂ ਕਿਹੜੀਆਂ ਟੰਗਾਂ ਅੜਾਈਆਂ ਤੁਹਾਡੇ ਨਹੀਂ, ਜਿਹੜਾ ਨਹੀਂ ਉਹੀ ਆਣ ਕੇ ਮੇਰੇ ਦੁਆਲੇ ਹੋ ਜਾਂਦਾ।
ਵਿੱਚ? ਰਿਹਾ ਕਰ।
ਕੀ ਗੱਲ ਤੁਹਾਨੂੰ ਹੈ? ਮੈਨੂੰ ਨਹੀਂ ਅੱਗੇ ਤੋਂ ਏਦਾਂ ਠਾਉਣਾ, ਆਈ ਸਮਝ? ਉਹ ਆ ਤੇ ਉਹ ਮੇਰੇ ਗਲ ਪੈ ਜਾਂਦੇ ਆ ਤੇ ਹੁਣ ਤੂੰ ਆ ਤੇ ਤੂੰ ਵੀ ਡਹਿ ਪਈ ਆ।
ਕਿਉਂ?
ਜੇ ਮੈਂ ਕੁਛ ਕਹਿੰਦੀ ਨਹੀਂ ਆ ਤੇ ਔਖੀ ਲੱਗਣੀ। ਮੈਨੂੰ ਨਹੀਂ ਠਾਉਣਾ ਬਸ ਏਦਾਂ। ਮੈਨੂੰ ਕੋਈ ਕੰਮ ਨਹੀਂ ਕਹਿਣਾ, ਨਾ ਹੀ ਮੈਂ ਕਰਨਾ ਕੰਮ। ਮੈਂ ਇੱਥੇ ਟੌਰ ਨਾਲ ਲੰਮੇ ਪੈਣਾ ਵਾ।
ਪੈਣਾ ਵਾ ਤੂੰ ਲੰਮੇ ਤੇ ਮਿਲਣਾ ਵੀ ਤੈਨੂੰ ਕੁਝ।
ਕੰਮ ਕਰ ਜਾ ਕੇ, ਮੇਰੀ ਮਾਂ ਹੈਗੀ ਆ ਦੇਣ ਨੂੰ।
ਮਾਂ ਤੇਰੀ ਬੜਾ ਕੰਮ ਕਰਦੀ ਆ, ਉਹ ਵੀ ਬੈਠੀ ਕੁਰਸੀ ਤੇ ਲੱਤ ਚਾੜ੍ਹ ਕੇ।
ਤੇਰੇ ਤੋਂ ਵੱਧ ਕਰਦੀ ਮੇਰੀ ਮਾਂ ਕੰਮ, ਠੀਕ ਆ ਨਾ?
ਸਵਾਹ ਕਰਦੇ ਨੇ।
ਤੂੰ ਬਸ ਗੱਲਾਂ ਨੂੰ ਹੀ ਆ ਤੇ ਲੜਨ ਨੂੰ ਹੀ ਆ।
ਆਹੋ, ਤੂੰ ਤੇ ਕੁਝ ਬੋਲਦੀ ਨਹੀਂ ਆ, ਕੰਮ ਤੇਰੀ ਮਾਂ ਕਰਦੀ ਹੋਣੀ ਆ ਨਾ।
ਮੇਰੀ ਮਾਂ ਨੂੰ ਨਹੀਂ ਕੁਛ ਕਹਿਣਾ ਭਾਬੀ, ਜਿਹੜਾ ਨਹੀਂ ਮੂੰਹ ਚੁੱਕ ਕੇ ਮੇਰੀ ਮਾਂ ਨੂੰ ਵਿੱਚ ਲੈ ਆਉਂਦਾ ਹੈ। ਖਬਰਦਾਰ ਜੇ ਮਾਂ ਵੱਲੋਂ ਕੁਛ ਕਿਹਾ ਤੇ।
ਤੈਨੂੰ ਬੜਾ ਗੁੱਸਾ ਲੱਗਦਾ ਆਪਣੇ ਵਾਰੀ, ਆਪ ਤੁਸੀਂ ਜਿਹਨੂੰ ਮਰਜ਼ੀ ਜੋ ਮਰਜ਼ੀ ਕਹੀ ਜਾਂਦੀਆਂ ਜੇ।
ਜੋ ਮਰਜ਼ੀ, ਤੈਨੂੰ ਮੈਂ ਕੀ ਕਿਹਾ? ਤੂੰ ਜਾਣ ਜਾਣ ਮੇਰੇ ਨਾਲ ਪੰਗੇ ਮੈਂ ਲੱਗੀ ਸੌਣ ਤੇ ਮੇਰੇ ਕਮਰੇ 'ਚ ਦਫਾ ਹੋ ਜਾਓ, ਇੱਥੇ ਨਹੀਂ ਆਉਣ ਦੀ ਲੋੜ।
ਤੈਨੂੰ ਮੈਂ ਕੀ ਕਿਹਾ? ਮੈਂ ਕਿਹੜੀ ਗੱਲੋਂ ਦਫਾ ਵਾਂ? ਤੂੰ ਦਫਾ ਹੋ ਹੈ ਘਰ ਚੋਂ।
ਜਾ, ਮੈਂ ਮੂੰਹ ਨਹੀਂ ਲਾਉਣ ਡਈ ਤੁਹਾਡੇ ਨਾਲ।
ਮੂੰਹ ਨਹੀਂ ਲਾਉਣ ਡਈ ਤੂੰ।
ਮੈਂ ਮਾਰਾਂ ਮੰਮੀ ਨੂੰ ਆਵਾਜ਼?
ਮਾਰ ਲੈ, ਹੁਣ ਮੰਮੀ ਨੇ ਸਾਰੇ ਖਾਨਦਾਨ ਨੂੰ ਬੁਲਾ ਲਿਆ, ਤੇਰੀ ਮੰਮੀ ਤੋਂ ਮੈਂ ਡਰਦੀ ਆ?
ਆ ਰੁਕ ਜਾ ਫਿਰ ਮੰਮੀ।
ਬੁਲਾ ਬੁਲਾ, ਇੱਥੇ ਹੀ ਆ ਮੈਂ।
ਮੰਮੀ ਆਇਓ ਇੱਧਰ ਜਰਾ ਕੁ।
ਮੰਮੀ ਆਇਓ, ਮੰਮੀ ਦੀ ਚਮਚੀ ਵੱਡੀ ਤੂੰ।
ਆ ਚਮਚੀ ਬਣਨਾ ਪੈਂਦਾ ਵਾ ਤੁਸੀਂ।
ਕੀ ਗੱਲ ਆ ਨੀ?
ਕੀ ਆ? ਹੁਣ ਤੁਸੀਂ ਕੀ ਕਹਿਣਾ ਮੈਨੂੰ?
ਵੇ ਮੰਮੀ, ਅਕਲ ਉਕਲ ਹੈ ਨਹੀਂ, ਮੈਂ ਸੁੱਤੀ ਆ ਤੇ ਹੁੰਦੇ ਕੰਬਲ ਖਿੱਚਦਾ ਮੇਰੇ ਤੋਂ।
ਨਹੀਂ, ਇਹਦੀ ਜ਼ੁਬਾਨ ਬੜੀ ਆ, ਇਹਦੀ ਜ਼ੁਬਾਨ ਖਿੱਚਣ ਵਾਲੀ ਆ। ਤੇਰੀ ਹੁਣ ਜ਼ੁਬਾਨ ਮੈਨੂੰ ਖਿੱਚਣੀ ਪੈਣੀ ਆ, ਠੀਕ ਵਾ ਨਾ?
ਮੈਂ ਕਿਹਾ ਮੈਂ ਮੰਮੀ ਨੂੰ ਆਵਾਜ਼ ਮਾਰਨੀ ਤੇ ਅੱਗੋਂ ਕਹਿੰਦੇ ਮਾਰ ਲਾ ਉਹਦੇ ਖਾਨਦਾਨ ਨੂੰ ਵੀ, ਮਾਰ ਲਾ ਸਾਰੇ ਨੂੰ।
ਹਾਏ ਮੈਂ ਮਰ ਜਾਂ, ਨੀ ਮੇਰੇ ਖਾਨਦਾਨ ਨਾਲ ਲੇਗੀ ਹੁਣ ਤੂੰ? ਕੋਈ ਗੱਲ ਨਹੀਂ।
ਤੁਸੀਂ ਭਾਵੇਂ ਜੋ ਮਰਜ਼ੀ ਕਹੀ ਜਾਓ ਕਿਸੇ ਨੂੰ, ਆਪਣੀ ਵਾਰੀ ਤੁਹਾਨੂੰ ਬੜਾ ਗੁੱਸਾ ਲੱਗਦਾ ਵਾ।
ਨੀ ਸ਼ਰਮ ਚ ਨੱਕ ਡੁੱਬ ਕੇ ਮਰ ਜਾ, ਹੈਂ? ਸੱਸ ਦੇ ਖਾਨਦਾਨ ਨਾਲ ਲੇਗੀ ਹੁਣ ਤੂੰ? ਦੱਸਨੀ ਆ ਤੇਰੇ ਪਿਓ ਨੂੰ, ਕਰਦੀ ਆ ਫੋਨ, ਵੀ ਆਹ ਅਕਲ ਦੇ ਕੇ ਤੋਰੀ ਆ।
ਮੈਂ ਲਾ ਕੇ ਦੇਵਾਂ?
ਆਹੋ, ਲਾ ਦੇ।
ਫੜੋ, ਕਰੋ ਗੱਲ।
ਲੈ ਲਓ, ਕਰ ਲਓ ਗੱਲ।
ਕਰੋ ਗੱਲ, ਦੱਸੋ ਕੀ ਦੱਸਣਾ ਜੇ?
ਕਰ ਲੂੰਗੀ ਜਦੋਂ ਜੀ ਕਰੂਗਾ, ਹੈਂ? ਵੱਡੀ ਫੋਨ ਵਾਲੀ ਤੂੰ।
ਕਰ
ਤੂੰ ਇਹ ਦੱਸ ਮੈਨੂੰ, ਮੇਰੀ ਧੀ ਦੇ ਪਿੱਛੇ ਪਈ ਆ।
ਨਾਲੇ ਮੇਰੇ ਨਾਲ ਜਿੱਦਾਂ ਕਰਨ ਦੀ ਕੀ ਲੋੜ ਹੈ ਭਾਬੀ ਤੈਨੂੰ? ਜਾਣ ਜਾਣ ਕੇ।
ਨਹੀਂ, ਇਹਨੂੰ ਕਹੋ ਫਿਰ ਸਾਰੇ ਘਰ ਦੇ ਕੰਮਾਂ ਵਿੱਚ ਟੰਗ ਨਾ ਅੜਾਇਆ ਕਰੇ। ਫਿਰ ਜਿੱਦਾਂ ਦੇ ਨਾਲ ਹੋਣੀਆਂ ਵਾ, ਫਿਰ ਉਦੋਂ ਹੀ ਚੁੱਪ ਕਰਕੇ ਨਾ ਇੱਕ ਨੁੱਕਰੇ ਵੜ ਕੇ ਤੇ ਬੈਠੀ ਰਿਹਾ ਕਰ।
ਮੈਂ ਕੀ ਕਹਿਤਾ, ਇਹ ਤੇ ਦੱਸੋ।
ਸਾਰੇ ਸਿਆਪੇ ਦੀ ਜੜ ਨਾ ਤੂੰ ਆ।
ਸਿਆਪੇ ਦੀ ਤੁਸੀਂ ਹੋ, ਸਾਰੇ ਸਿਆਪੇ ਦੀ ਜੜ, ਮੈਨੂੰ ਨਾ ਨਾ ਹੀ ਮੈਂ ਕਿਸੇ ਨੂੰ ਕੁਛ ਕਿਹਾ, ਠੀਕ ਆ ਨਾ?
ਮੈਂ ਕਿਹੜੀ ਗੱਲੋਂ ਆ? ਉਹਨਾਂ ਨੂੰ ਦੀਦੀ ਨੂੰ ਘਰੋਂ ਕਢਾਉਣ ਚ ਵੀ ਸਾਰਾ ਤੇਰਾ ਹੱਥ ਆ, ਤੜਫਦੀ ਤੂੰ ਆ ਸਭ ਤੋਂ ਵੱਧ।
ਮੰਮੀ, ਮੈਂ ਦੱਸ ਕੀ ਕਿਹਾ ਉਹਨੂੰ ਕਢਾਉਣ ਚ?
ਨਹੀਂ ਐਵੇਂ
ਕਿਹਾ ਨਹੀਂ ਆ।
ਮੇਰੇ ਦੁਆਲੇ ਹੋ ਜਾਂਦਾ ਜਿਹੜਾ ਨਹੀਂ ਆਣ ਕੇ ਉਹੀ।
ਤੇਰੇ ਦੁਆਲੇ ਹੋਣਾ ਵਾ।
ਜਦੋਂ ਲੜਾਈ ਦੀ ਜੜ ਤੂੰ ਆ।
ਨੀ ਚੁੱਪ ਕਰ ਜਾ ਹੁਣ, ਆਹ ਮਾਰੂ ਚਪੇੜ ਤੇ ਰੱਖ ਕੇ ਇੱਕ।
ਮਾਰ ਲਓ ਜਿੰਨੀਆਂ ਮਰਜ਼ੀ ਚਪੇੜਾਂ, ਇਹੋ ਚਪੇੜਾਂ ਉਹਦੇ ਦੋ ਚਾਰ ਧਰੀਆਂ ਹੁੰਦੀਆਂ ਨਾ, ਤੇਰੀ ਅਕਲ ਟਿਕਾਣੇ ਆ ਜਾਣੀ ਸੀ।
ਨੀ ਉਹਨੂੰ ਕਾਹਲੀ ਮਾਰਾਂ, ਹੁਣ 4 ਦਿਨ ਰਹਿ ਗਏ ਉਹਦੇ, ਠੀਕ ਆ ਨਾ? ਜੀ ਲੈਣ ਦੋ ਚੱਜ ਨਾਲ ਉਹਨੂੰ।
ਜੀ ਲੈਣ ਦੋ ਇਹਨੂੰ।
ਪੇਸ਼ ਪਈ।
ਉੱਥੇ ਜਾ ਕੇ ਵੀ ਇਹਨੇ ਇਹੋ ਕੋਈ ਕਰਨਾ।
ਮੰਮੀ, ਜਾ ਇਹਨੂੰ ਮੇਰੇ ਕਮਰੇ ਚ ਲੈ।
ਚੱਲੀ ਆ ਤੇਰੇ ਕਮਰੇ, ਤੂੰ ਕਮਰਾ ਨਾਲ ਨਹੀਂ ਚੁੱਕ ਕੇ ਲਿਆਂਦਾ?
ਜਾ ਕੰਮ ਕਰੋ।
ਤੂੰ ਕਿਰਾਏ ਤੇ ਲਿਆ ਵਾ ਕਮਰਾ।
ਮੈਂ ਤੇ ਸੌਂ
ਇਹ ਤੇਰਾ ਘਰ ਨਹੀਂ, ਇਹ ਸਾਡਾ ਘਰ ਵਾ। ਤੇਰਾ ਉਹ ਜਿੱਥੇ ਤੂੰ ਗਾਂਹ ਜਾਣਾ ਵਾ। ਹਜੇ ਉੱਥੇ ਜਾ ਕੇ ਪਤਾ ਨਹੀਂ ਇਹਨੇ ਕੀ ਚੰਨ ਚਾੜ੍ਹਨਾ ਵਾ। ਤੁਹਾਨੂੰ ਤਾਰੇ ਵਿਖਾਏ ਕੀ ਇਹ? ਦੂਜੇ ਦਿਨ ਉੱਥੇ ਨਾ ਤੁਰੇ ਰਹੋਗੇ ਤੇ ਮੇਰਾ ਨਾਂ ਵਟਾ ਦਿਓ।
ਆਹ ਉਂਗਲ ਜੀ ਥੱਲੇ ਕਰ, ਫੜ ਕੇ ਤੋੜ ਦੂੰਗੀ ਉਂਗਲ ਤੇਰੀ ਮੈਂ।
ਆ ਲਓ ਫਿਰ, ਤੋੜ ਕੇ ਵਿਖਾਓ ਹੁਣ।
ਤੂੰ ਨਾ ਬਕਵਾਸ ਜੀ ਬੰਦ ਕਰ ਤੇ ਇੱਥੋਂ ਦਫਾ ਹੋ ਜਾ ਬਸ।
ਆਪਣੀ ਉਂਗਲ ਵੀ ਨਾ ਠਾਂਹ ਕਰ ਲਓ।
ਇਹ ਤੇ ਨਹੀਂ ਉਹ ਠਾਂਹ ਰਹਿਣੀ, ਇਹ ਤੇ ਏਦਾਂ
ਫਿਰ ਮੇਰੀ ਵੀ ਨਹੀਂ ਠਾਂਹ ਹੋਣੀ, ਇਹ ਵੀ ਏਦਾਂ ਹੀ ਰਹਿਣੀ ਆ।
ਚੁੱਪ ਕਰਕੇ ਨਿਕਲ ਜਾ ਇੱਥੋਂ, ਮੇਰੇ ਕੋਲ ਕਰਾ ਲੈ ਕੁਛ।
ਨਿਕਲ ਜਾ ਇੱਥੋਂ।
ਕਿੱਦਾਂ ਜ਼ੁਬਾਨ ਛੱਡੀ ਇਹਨੇ, ਪਤਾ ਨਹੀਂ ਕਿੱਥੋਂ ਪਾਣ ਚੜ੍ਹੀ ਆ, ਆਣ ਸਿਰ ਚੜ੍ਹੀ ਆ ਸਾਡੇ।
ਮੇਰੇ ਦੁਆਲੇ ਮੰਮੀ ਹੋਈ ਰਹਿੰਦੀ 24 ਘੰਟੇ।
ਚੱਲ ਕੋਈ ਗੱਲ ਨਹੀਂ, ਸੌਂ ਜਾ ਮੇਰੀ ਧੀ ਤੂੰ। ਇਹਨੂੰ ਤੇ ਮੈਂ ਵੇਹਨੀ ਆ ਨਾ ਭਲਾ, ਤੂੰ ਨਹੀਂ ਕੰਮ ਕਰਨਾ ਕੋਈ ਵੀ, ਠੀਕ ਆ ਨਾ?
ਮੈਂ ਲੱਗੀ ਵੀ ਨਹੀਂ ਮੰਮੀ ਕੰਮ ਕਰਨ।
ਕੰਮ ਹੁੰਦਾ ਹੋਵੇ, ਨਹੀਂ ਹੁੰਦਾ ਨਾ ਹੋਵੇ, ਤੂੰ ਨਹੀਂ ਕੰਮ ਕਰਨਾ ਬਸ। ਇਹਨੂੰ ਤਾਂ ਮੱਤ ਮੈਂ ਦਿੰਨੀ ਆ ਨਾ, ਜਿਹੜੀ ਇਹ ਜ਼ੁਬਾਨਾਂ ਛੱਡਦੀ ਫਿਰਦੀ ਆ। ਕਲੇਸ਼ ਕਿੱਦਾਂ ਪਾਇਆ ਸਵੇਰੇ ਸਵੇਰੇ ਇਹਨੇ ਘਰ ਦੇ ਵਿੱਚ।
ਕਰਨਾ ਕਰਾਉਣਾ ਕੀ ਆ, ਹੁਣ ਪਿੰਡ ਵਾਲੇ ਵੀ ਡਹਿ ਪਏ ਆ ਪੁੱਛਣ ਆਂਢ ਗੁਆਂਢ ਵੀ ਕੁੜੀ ਆਈ ਆ, ਤੁਹਾਡੀ ਦੋਹਤੀ ਨਹੀਂ ਆਈ ਨਾਲ, ਕਦੋਂ ਜਾਣਾ ਇਹਨੇ, ਕੀ ਗੱਲ ਹੋਈ ਆ। ਲੋਕ ਵੀ ਨਾ ਇੰਨਾ ਧਿਆਨ ਰੱਖਦੇ ਆ ਨਾ, ਜੇ ਕਿਸੇ ਦਾ ਧੀ ਪੁੱਤ ਆ ਜੇ, ਵੀ ਇਹ ਲੜ ਝਗੜ ਕੇ ਆਈ ਹੋਣੀ ਆ, ਲੋਕੀ ਆਪੇ ਹਿਸਾਬ ਕਿਤਾਬ ਲਾ ਲੈਂਦੇ ਆ। ਕੀ ਕਰੀਏ ਹੁਣ ਦੱਸ, ਮੁਸੀਬਤ ਐਡੀ ਪਈ ਆ, ਫਿਰ ਪਿੱਛੋਂ ਨਹੀਂ ਕੋਈ ਜੀ ਆਇਆ ਕਿ ਕੋਈ ਜਣਾ ਆ ਜਾਂਦਾ। ਚੱਲ ਇਹਦਾ ਪ੍ਰਾਹੁਣਾ ਹੀ ਆਉਂਦਾ ਮਗਰੋਂ, ਉਹ ਵੀ ਨਹੀਂ ਆਇਆ ਵੀ ਮੈਂ ਪਤਾ ਥਹੁ ਲਾਵਾਂ ਜਾ ਕੇ ਆਪਣੀ ਘਰ ਵਾਲੀ ਦਾ, ਮਤਲਬ ਹੀ ਕੋਈ ਨਹੀਂ।
ਧੁੱਪ ਲੱਗੀ ਆ ਤੇ ਇੰਨੀਆਂ ਕੁ ਸੁੱਕ ਸੱਕ ਜਾਣ, ਪੁੱਠੀਆਂ ਸਿੱਧੀਆਂ ਕਰੀ ਜਾਨੀ ਆ ਤੇ ਅੰਦਰ ਲਾ ਲਾਂਗੀ ਮੁੜ ਕੇ, ਮੀਂਹ ਮੂੰਹ ਦਾ ਨਹੀਂ ਪਤਾ ਹੈਗਾ।
ਜਸਵਿੰਦਰ।
ਹਾਂਜੀ, ਆ ਗਏ।
ਓਏ ਆਹ ਕੰਮ ਛੱਡ, ਇੱਧਰ ਆ, ਮੇਰੀ ਗੱਲ ਸੁਣ।
ਦੱਸੋ।
ਮੈਂ ਕਹਿਣ ਡਿਆ ਵੀ ਹੁਣ ਤੇ ਸਾਰਾ ਸਰੀਕਾ ਵੀ ਡਿਆ ਪਿਆ ਗੱਲਾਂ ਪੁੱਛਣ ਵੀ ਆਹ ਕੁੜੀ ਆਈ ਆ, ਕਹਿੰਦੇ ਵੀ ਉਹ ਨਿੱਕੀ ਜਿਹੀ ਕੁੜੀ ਕਿਉਂ ਨਹੀਂ ਆਈ, ਉਹ ਰਹਿ ਲੈਂਦੀ ਆ ਮਾਂ ਤੋਂ ਬਗੈਰ? ਹੈਂ? ਤੇ ਮੈਂ ਕਿਹਾ ਵੀ ਹੁਣ ਸਾਰਿਆਂ ਨੂੰ ਸ਼ੱਕ ਇਹ ਹੋਣ ਡਿਆ ਈ ਵੀ ਇਹ ਆ ਗਈ ਆ, ਪਤਾ ਨਹੀਂ ਉੱਥੇ ਕੀ ਗੱਲ ਹੋਈ ਇਹਦੇ ਸਹੁਰੇ।
ਤੇ ਤੁਸੀਂ ਓਦਾਂ ਕਹਿਣਾ ਸੀ ਵੀ ਕਦੀ ਰਹੀ ਨੀ ਗੀ ਤੇ ਅਸੀਂ ਆਖਿਆ ਚੱਲ ਐਤਕਾਂ ਸਾਡੇ ਕੋਲ ਆਈ ਆ, ਕੋਈ ਮਹੀਨਾ 10 ਦਿਨ ਰਹਿ ਜਾ।
ਲੋਕ ਬੜੇ ਹੁਸ਼ਿਆਰ ਹੁੰਦੇ ਆ, ਜਿੰਨਾ ਮਰਜ਼ੀ ਝੂਠ ਬੋਲ ਗਿਆ ਅਗਲਿਆਂ ਨੂੰ ਪਤਾ ਲੱਗ ਜਾਂਦਾ ਵਾ। ਠੀਕ ਆ ਕਿ ਨਹੀਂ?
ਇਹ ਤਾਂ ਗੱਲ ਹੈ, ਜਿੱਦਾਂ ਅਸੀਂ ਕਿਸੇ ਦੇ ਘਰ ਦਾ ਧਿਆਨ ਰੱਖਦੇ,
ਨਾਲੇ ਹੁਣ ਕੀ ਪਤਾ ਉਹਨਾਂ ਨੇ ਕੱਲ ਨੂੰ ਕਿਹੜਾ ਪੰਗਾ ਪਾਉਣਾ ਵਾ। ਮੈਂ ਹੁਣ ਪਰਦੇ ਵੀ ਰੱਖੀ ਜਾਊਂਗਾ ਬਹੁਤੇ, ਜੇ ਕੱਲ ਨੂੰ ਕਿਸੇ ਦੀ ਲੋੜ ਪੈ ਗਈ ਤੇ ਅਗਲਾ ਕਹਿਣਾ ਤੂੰ ਤੇ ਉਦੋਂ ਆਹ ਗੱਲ ਕਹਿਣਾ ਤੇ ਹੁਣ ਤੂੰ ਦੂਜੇ ਬੰਨੇ ਹੋ ਗਿਆ।
ਤੇ ਹੁਣ ਫਿਰ ਕੀ ਹੋਣਾ ਚਾਹੀਦਾ?
ਮੈਂ ਇਹੋ ਆਹਨਾ ਵਾਂ ਵੀ ਉਹਨੂੰ ਕੁੜੀ ਨੂੰ ਕਹੀਏ ਵੀ ਉਹਨੂੰ ਸੱਦ ਪ੍ਰਾਹੁਣੇ ਨੂੰ, ਤੇ ਇਹਨਾਂ ਦਾ ਕੋਈ ਮਸਲਾ ਹੱਲ ਕਰੀਏ, ਕਿਸੇ ਪਾਸੇ ਲਾਈਏ ਇਹਨਾਂ ਨੂੰ।
ਆਹੋ, ਜੇ ਢਿੱਲੇ ਜੇ ਹੋ ਕੇ ਬੈਠੇ ਰਹੇ ਤੇ ਇਹ ਨਾ ਹੋਏ ਅਗਲੇ ਆਖਣ ਵੀ ਕੋਈ ਗੱਲ ਨਹੀਂ।
ਏਦਾਂ ਗੱਲ ਨਹੀਂ ਚੰਗੀ ਲੱਗਣੀ। ਨਾਲੇ ਉਹ ਨਿੱਕੀ ਜਿਹੀ ਕੁੜੀ ਆ, ਕੱਲ ਨੂੰ ਉਹਦੀ ਪੜ੍ਹਾਈ ਖਰਾਬ ਹੋਊਗੀ।
ਹਾਂ, ਇਹ ਵੀ ਗੱਲ
ਕੀ ਪਤਾ ਉਹ ਹੁਣ ਸਕੂਲੇ ਵੀ ਜਾਂਦੀ ਹੈ ਕਿ ਨਹੀਂ ਜਾਂਦੀ, ਕੋਈ ਘੱਲਦਾ ਕਿ ਨਹੀਂ ਘੱਲਦਾ।
ਮੈਨੂੰ ਤਾਂ ਇੰਨਾ ਦੁੱਖ ਆ ਨਾ ਉਹ ਨਿੱਕੀ ਜਿਹੀ ਦਾ।
ਵੀ ਪਤਾ ਨਹੀਂ ਉਹਨੂੰ ਸਕੂਲ ਘੱਲਦੀ ਆ ਜਾਂ ਨਹੀਂ ਘੱਲਦੀ, ਮੇਰੇ ਤੇ ਮਨੋਂ ਹੀ ਲੱਥ ਗਈ ਆ, ਮੇਰਾ ਤੇ ਜੀ ਨਹੀਂ ਕਰਦਾ ਉਹਦੇ ਮੱਥੇ।
ਕੁੜੀ ਕਿਹੜੀ ਉਹਨੂੰ ਚੰਗੀ ਲੱਗਦੀ ਜਦੋਂ ਦੀ ਹੋਈ ਆ, ਉਹਨੂੰ ਵੀ ਉਹ ਪਟੋਕੀਆਂ ਮਾਰਦੀ ਹੋਣੀ ਉੱਥੇ।
ਹੁਣ ਇਹ ਹੱਲ ਕੀ ਹੋਣਾ ਚਾਹੀਦਾ, ਇਹ ਦੱਸੋ।
ਹੱਲ ਮੈਂ ਤੇ ਇਹੋ ਆਹਨਾ ਵਾਂ ਵੀ ਚੱਲ ਇਹ ਆਂਦੀ ਆ ਵੀ ਪ੍ਰਾਹੁਣੇ ਦਾ ਉਦਾਂ ਕੋਈ ਕਸੂਰ ਨਹੀਂਗਾ। ਉਹ ਫਿਰ ਵੀ ਕਿਤੇ ਨਾ ਕਿਤੇ ਇਹਦੀ ਗੱਲ ਕਰਦਾ ਵਾ।
ਕਿ ਉਹਨੇ ਫੋਨ ਫਾਨ ਇੱਕ ਵਾਰੀ ਆਉਂਦਾ ਜਾਂ ਲਾਇਆ ਤਾਂ ਉਹਨੇ ਇੱਕ ਦੋ ਵਾਰੀ ਹੈਗਾ ਵਾ, ਪਰ ਆਇਆ ਤਾਂ ਨਹੀਂ ਨਾ।
ਚੱਲ ਕੁੜੀ ਕਹੇ ਉਹਨੂੰ ਵੀ ਤੂੰ ਇੱਥੇ ਆ, ਤੇ ਫਿਰ ਆਪੋ ਚ ਦੋਵੇਂ ਜੀ ਕੋਈ ਸਲਾਹ ਬਾਤ ਕਰਨ, ਕਿਸੇ ਬੰਨੇ ਲੱਗਣ। ਐਦਾਂ ਦੀ ਜ਼ਿੰਦਗੀ ਖਰਾਬ ਹੋ ਜੂਗੀ ਇਹਦੀ ਕੁੜੀ ਦੀ ਸਾਡੀ ਦੀ।
ਮੇਰੇ ਕੋਲ ਵੀ ਇੱਕ ਗਲਤੀ ਹੋ ਗਈ, ਮੈਂ ਤਾਂ ਤੁਹਾਨੂੰ ਦੱਸਿਆ ਨਹੀਂ। ਆ ਹੋ ਗਏ ਦੋ ਕੁ ਦਿਨ, ਉਦਣ ਉਹਦਾ ਫੋਨ ਆਉਂਦਾ ਸੀ ਤੇ ਮੈਂ ਆਖਿਆ ਗੁੱਸੇ 'ਚ ਨਾ ਚੁੱਕ, ਉਹਨੇ ਵੀ ਵਿਚਾਰੀ ਨੇ ਨਾ ਚੁੱਕਿਆ। ਜੇ ਪਤਾ ਹੁੰਦਾ ਉਦਣ ਹੀ ਚੁੱਕ ਲੈਂਦੇ ਜੇ ਆਹ ਗੱਲ ਸੀ।
ਸਾਰੇ ਕੰਮ ਗੁੱਸੇ 'ਚ ਹੀ ਹੁੰਦੇ ਆ, ਗੁੱਸੇ ਤੇ ਕੰਟਰੋਲ ਕਰਨਾ ਚਾਹੀਦਾ ਵਾ। ਠੀਕ ਆ ਕਿ ਨਹੀਂ?
ਚਲੋ ਵੇਖ ਲਓ ਹੁਣ ਜਿੱਦਾਂ ਸਹੀ ਲੱਗਦਾ, ਮੈਂ ਵੀ ਕੀ ਕਹਿਣਾ।
ਉਹਨੂੰ ਕਹਿ ਵੀ ਤੂੰ ਸੰਨੀ ਨਾਲ ਗੱਲ ਕਰ ਤੇ ਨਾਲੇ ਉਹਨੂੰ ਕਹਿ ਵੀ ਚੱਲ ਕੁੜੀ ਨੂੰ ਵੀ ਲੈ ਆ ਨਾਲ।
ਮੈਂ ਇਕੱਲੀ ਨੇ ਗੱਲ ਕੀ ਕਰਨੀ, ਆਓ ਹਾਂ ਮੇਰੇ ਨਾਲ, ਸਗੋਂ ਦੋਵੇਂ ਜਾਣੇ ਗੱਲ ਕਰਨੇ, ਉਹਨੂੰ ਵੀ ਹੋਊਗਾ ਵੀ ਮੇਰਾ ਪਿਓ ਵੀ ਮੈਨੂੰ ਕਹਿਣ ਡਿਆ ਵਾ।
ਚਲ ਆ, ਉਹਨੂੰ ਸਮਝਾਉਂਦੇ ਆ, ਉਹ ਤੇ ਨਿਆਣੀ ਆ।
ਨਵਦੀਪ, ਬਣੀ ਨਹੀਂ ਚਾਹ? ਲੈ ਆ।
ਆ ਲਓ ਫੜੋ।
ਬੜੀ ਗੁੱਸੇ ਚ ਆ, ਕੀ ਗੱਲ?
ਪਿੰਦਰ, ਗੁੱਸੇ ਚ ਨਾ ਆਵਾਂ ਤੇ ਹੋਰ ਦੱਸੋ ਮੈਂ ਕੀ ਕਰਾਂ? ਮੈਂ ਕਿਹੜੀ ਲੋਹੇ ਦੀ ਆ?
ਗੱਲ ਕੀ ਹੋਈ ਏ? ਫੇਰ ਕੋਈ ਚੰਨ ਚੜ੍ਹਤਾ?
ਗੱਲ ਕੀ ਹੋਣੀ ਆ? ਮੰਮੀ ਉਹਨੂੰ ਅਮਨ ਨੂੰ ਆਂਦੇ ਕਿ ਤੂੰ ਨਹੀਂ ਬਿਸਤਰੇ ਚੋਂ ਬਾਹਰ ਨਿਕਲਣਾ, ਉਹਦੇ ਤੇ ਕੰਬਲ ਦੇ ਕੇ ਤੇ ਉਹਨੂੰ ਸਵਾਤਾ ਵਾ।
ਕਿਉਂ, ਕੀ ਗੱਲ, ਠੀਕ ਨਹੀਂ ਆਇਓ?
ਚੰਗੀ ਭਲੀ ਆ, ਕੁਛ ਨਹੀਂ ਹੋਇਆ ਉਹਨੂੰ। ਉਹਨੂੰ ਹੋਰ ਕਿਹੜੀ ਬਿਮਾਰੀ ਪਈ ਏ? ਅਹੇ ਇਹਨੇ ਨਹੀਂ ਕੰਮ ਕਰਨਾ, ਇਹਦਾ ਇਹ ਵਿਆਹ ਵਾ। ਮੈਂ ਕਿਹਾ ਜੇ ਉਹਨੇ ਨਹੀਂ ਕੁਛ ਕਰਨਾ, ਤੁਸੀਂ ਮੇਰੇ ਨਾਲ ਮਾੜਾ ਮੋਟਾ ਕਰਵਾ ਦਿਓ।
ਪਤਾ ਨਹੀਂ ਮੰਮੀ ਵੀ ਕੀ ਕਰਦੇ ਫਿਰਦੇ ਨੇ।
ਬਹੁਤੀਆਂ ਹੱਲਾਸ਼ੇਰੀਆਂ ਦਿੰਦੇ, ਇਹਨਾਂ ਨੇ ਕੁੜੀ ਨੂੰ ਵਿਗਾੜ ਲੈਣਾ ਵਾ।
ਹੈ ਕਿੱਥੇ ਨੇ ਹੁਣ?
ਉਹਦੇ ਲਾਗੇ ਹੀ ਦੇਣ, ਉਹਦੇ ਚੋਚਲੇ ਮੋਚਲੇ ਕਰਨ।
ਉਹ ਮੰਮੀ, ਇੱਧਰ ਆਇਓ ਹਾਂ।
ਕਰੋ ਇਹਨਾਂ ਨਾਲ ਗੱਲ, ਨਹੀਂ ਤੇ ਮੈਂ ਵੀ ਕਿਤੇ ਚੱਲ ਜਾਣਾ ਵਾ। ਬਹੁਤ ਸਤਾਉਂਦੀਆਂ ਪਿੰਦਰ ਇਹ।
ਬੜੀ ਇੱਜ਼ਤ ਹਨਾ ਪਿੰਡ 'ਚ ਬਣ ਡਈ ਏ, ਤੂੰ ਵੀ ਚੱਲ ਜਾਣਾ।
ਸਤਾਉਂਦੇ ਪਤਾ ਕਿੰਨਾ ਵਾ?
ਕੀ ਗੱਲ ਵਾ? ਬੜੀਆਂ ਆਵਾਜ਼ਾਂ ਮਾਰਨ ਡਿਆ ਗੁੱਸੇ ਦੇ ਵਿੱਚ, ਦੱਸ।
ਉਹ ਨਵਦੀਪ ਕੀ ਕਹਿਣ ਡਈ ਏ?
ਕੀ ਕਹਿਣ ਡਈ ਆ? ਲੁਤਰੋ ਜਿਹੀ, ਮੈਨੂੰ ਪਤਾ ਹੈ ਇਹਦਾ, ਚੁਗਲੀਆਂ ਲਾਤੀਆਂ ਆ ਕੇ ਇਹਨੇ।
ਮੰਮੀ, ਤੁਸੀਂ ਵੀ ਕੰਮ ਚੰਗੇ ਕਰਿਆ ਕਰੋ ਹਾਂ। ਨਾ ਦੱਸੋ, ਲੋਹੇ ਦੀ ਬਣੀ ਏ? ਇੱਕ ਨੂੰ ਤੁਸੀਂ ਉਦਾਂ ਘਰੋਂ ਕੱਢਤਾ, ਹੁਣ ਉਹਨੂੰ ਤੁਸੀਂ ਕੰਮ ਕਰਾ ਕਰਾ ਮਾਰ ਦੋ, ਜਾਂ ਆਪ ਕਰਿਆ ਕਰੋ ਨਾਲ।
ਆਹੋ, ਮਰ ਚੱਲੀ ਆਏ ਕਿ ਲੋਕੀ ਤੇ ਕੰਮ ਕਰ ਕਰਕੇ ਮਰ ਗਏ ਆ ਸਾਰੇ। ਨਾ ਕੁੜੀ ਦੇ ਪੇਸ਼ ਪਈ ਆ, ਕੁੜੀ ਦੇ ਦਿਨ ਕਿੰਨੇ ਕੁ ਰਹਿ ਗਏ ਆ? 4 ਦਿਨ ਵਾ ਗਿਣਤੀ ਦੇ, ਠੀਕ ਵਾ ਨਾ? ਚੱਲ ਜਾਣਾ ਆਪਣੇ ਘਰ, ਪੈ ਜਾਣੀ ਠੰਡ ਇਹਨੂੰ।
ਤੇ ਜੇ ਉਹਨੇ ਨਹੀਂ ਕੁਝ ਕਰਨਾ ਤੇ ਤੁਸੀਂ ਮਾਸਾ ਲਾਗੋਂ ਹੱਥ ਹਿਲਾ ਲਓ ਹਾਂ। ਤੁਸੀਂ ਵੀ ਉਹਦੇ ਨਾਲ ਆਰਡਰ ਮਾਰਦੇ ਹੋ।
ਪਤਾ ਕੀ ਕਰ, ਤੂੰ ਵੀ ਆਰਾਮ ਨਾਲ ਬਹਿ ਜਾ ਤੂੰ ਵੀ।
ਬੈਠੀ ਮੈਂ ਬਸ। ਆਹੋ। ਆਪਣੇ ਲਈ ਚਾਹ ਬਣਾਈ, ਇਹਨਾਂ ਲਈ ਤੇ ਮੈਂ ਬਣਾਈ ਵੀ ਨਹੀਂ। ਆਪੇ ਹੁਣ ਬਣਾਉਣਗੇ ਤੇ ਪੀਣਗੇ, ਪਤਾ ਲੱਗੇਗਾ ਤੁਹਾਨੂੰ।
ਹੋਟਲ ਚ ਲਾ ਲਓ ਲੰਗਰ ਵੀ, ਠੀਕ ਵਾ ਨਾ?
ਆਹੋ, ਕਿਉਂ ਲਿਆਈਏ ਉੱਥੋਂ?
ਤੁਹਾਡਾ ਹੋਟਲ ਦੇ ਵਿੱਚੋਂ ਗੱਲਾਂ ਕਰਦੇ ਫਿਰਦੇ ਆ।
ਉੱਥੋਂ ਕਿਉਂ ਲਿਆਈਏ? ਮੈਨੂੰ ਜਾਚ ਵਾ, ਮੈਂ ਪਕਾ ਲਾਂਗੀ ਆਪਣੇ ਵਾਸਤੇ।
ਜੇ ਤੁਸੀਂ ਸਾਰਿਆਂ ਨੂੰ ਇਕੱਠੇ ਕਰਕੇ ਰੱਖਣਾ ਤੇ ਫੇਰ?
ਨਹੀਂ ਤੇ ਤੈਨੂੰ ਨਹੀਂ ਸ਼ਰਮ ਆਉਂਦੀ? ਤੂੰ ਪੁੱਤ ਵਾ ਮੇਰਾ, ਕਿੱਦਾਂ ਦੀਆਂ ਗੱਲਾਂ ਕਰਨ ਡਿਆ ਵਾ? ਘਰ ਦੀ ਨੂੰ ਕਹਿਣ ਡਿਆ ਤੂੰ ਚੁੱਪ ਕਰਕੇ ਬਹਿ ਜਾ, ਤੂੰ ਨਾ ਇਹਨਾਂ ਨੂੰ ਕੋਈ ਰੋਟੀ ਪਾਣੀ ਦਵੀਂ।
ਮੰਮੀ, ਜੇ ਉਹ ਤੁਹਾਡੀ ਧੀ ਤੇ ਉਹ ਵੀ ਕਿਸੇ ਦੀ ਧੀ ਏ।
ਉਹਦੇ ਬਾਰੇ ਨਹੀਂ ਕੋਈ ਸੋਚਦਾ। ਉਹਦੇ ਦਿਨ ਕਿੰਨੇ ਕੁ ਰਹਿ ਗਏ ਆ ਘਰ ਵਿੱਚ? ਜੇ ਵਿਚਾਰੀ ਇੱਥੇ ਨਾ ਮੌਜਾਂ ਕਰੂਗੀ ਤਾਂ ਉੱਥੇ ਜਾ ਕੇ ਕਰਨੀਆਂ ਵਾ।
ਜਿੱਦਾਂ ਮੰਮੀ ਇੱਥੇ ਕਰਦੀ ਨਾ, ਜੇ ਗਾਂਹ ਵੀ ਇਦਾਂ ਕੀਤਾ ਨਾ ਤੇ ਵੇਖਿਓ ਕੀ ਇਹਦਾ ਖਮਿਆਜਾ ਭੁਗਤਣਾ ਪੈਂਦਾ ਤੁਹਾਨੂੰ।
ਤੁਹਾਡੀਆਂ ਬਦਦੁਆਵਾਂ ਨੇ ਲੈ ਕੇ ਬਹਿਣਾ ਉਹਨੂੰ।
ਮੰਮੀ, ਮੈਂ ਬਦਦੁਆ ਕੋਈ ਨਹੀਂ ਦੇਣ ਡਿਆ ਉਹਨੂੰ, ਮੇਰੀ ਵੀ ਭੈਣ ਹੈ।
ਜੇ ਭੈਣ ਹੁੰਦੀ ਤੇ ਇਦਾਂ ਹੀ ਕਰਦਾ ਤੂੰ? ਜੇ ਉਹ ਕਾਲੀ ਆ ਤੇ ਉਹ ਵੀ ਇਹੋ ਸੁੱਖਣਾ ਸੁੱਖਦੀ ਰਹੀ, ਇਹ ਫਲਾਂ ਦੂਜੇ ਘਰ ਜਾਊਗੀ ਤੇ ਵੇਖਾਂਗੇ ਜਦੋਂ ਵਸ ਕੇ ਆਊਗੀ। ਜਾਣ ਲੱਗੀ ਨਾ ਸੌ ਸੌ ਗੱਲਾਂ ਕਰਕੇ ਗਈ ਆ। ਜੇ ਇਹ ਆ ਤੇ ਇਹਦਾ ਵੀ ਇਹ ਹਾਲ।
ਤੁਸੀਂ ਫਿਰ ਟਿਕਣ ਵੀ ਨਹੀਂ ਨਾ ਦਿੰਦੇ ਕਿਸੇ ਨੂੰ, ਉਹਦੇ ਗੁਣ ਗਾਉਂਦੇ ਰਹਿੰਦੇ ਹੋ।
ਮੰਮੀ, ਇਦਾਂ ਕਰੋ, ਉਹਨੂੰ ਸਮਝਾਓ, ਨਾਲ ਮਾੜਾ ਮੋਟਾ ਕੰਮ ਕਰਾ ਦਿਆ ਕਰੇ।
ਉਹਨੂੰ ਨਹੀਂ ਸਮਝਾਉਣ ਦੀ ਪਿੰਦਰ ਲੋੜ।
ਜਾਂ ਆਪ ਕਰ ਲਿਆ ਕਰੋ ਤੁਸੀਂ।
ਮੰਮੀ ਨੂੰ ਆਪ ਸਮਝਣ ਦੀ ਲੋੜ ਆ।
ਮੇਰੀ ਸੁਣ ਲਓ ਗੱਲ ਦੋਵੇਂ ਜਣੇ, ਮੇਰੇ ਕੋਲ ਕੰਮ ਕੁੰਮ ਨਹੀਂਗਾ ਹੁੰਦਾ, ਮੇਰੇ ਤੋਂ ਤਾਂ ਉਮੀਦ ਘੱਟ ਹੀ ਰੱਖਿਓ। ਤੇ ਦਰੀ ਕਰਨ ਵਾਲੀ ਕੁੜੀ ਦੀ, ਉਹਨੇ ਨਹੀਂ ਜੇ ਕੰਮ ਕਰਨਾ ਹੁਣ, ਉਹਦਾ ਹੁਣ ਵਿਆਹ ਵਾ, ਅਗਲੇ ਘਰ ਉਹਨੇ ਜਾਣਾ ਵਾ, ਠੀਕ ਆ ਨਾ? ਉਹ ਸਮਝੋ ਪ੍ਰਾਹੁਣੀ ਆ।
ਤੇ ਨਾ ਕਰੇ ਕੰਮ, ਕੰਮ ਦੀ ਗੱਲ ਤੇ ਛੱਡੋ ਹਾਂ, ਤੇ ਜਿਹੜਾ ਇੰਨਾ ਬੋਲਦੇ ਹੋ, ਇਤਨਾ ਬੋਲਿਆ ਕਰੋ, ਕਰਦੇ ਕਤਰਦਿਆਂ ਨੂੰ ਵੀ ਗੱਲਾਂ ਕਰਦੇ ਹੋ ਜਿਹੜੀਆਂ ਤੁਸੀਂ।
ਵੇ ਮੁੰਡਿਆ, ਮੈਂ ਕੀ ਬੋਲਦੀ ਆ? ਜਾ ਕੇ ਕੁੜੀ ਤੋਂ ਕੰਬਲ ਲਾਹ ਕੇ ਪਵਾ ਕੇ ਮਾਰਿਆ, ਕੋਈ ਤਰੀਕਾ ਹੁੰਦਾ ਠਾਲਣ ਦਾ ਧੀ ਪੁੱਤ ਨੂੰ?
ਤੇ 12 ਤੇ ਵੱਜ ਗਏ ਨੇ, ਉਧਰ ਟਾਈਮ ਪੀਸ ਵੱਲ ਵੇਖੋ ਹਾਂ।
ਹੁਣ ਇਹ ਮੰਮੀ ਜੇ ਕੋਈ ਘਰ ਆ ਜੇ ਤੇ ਕੀ ਕਹੇ?
ਉਹ ਤੇ ਗੱਲ ਬਾਅਦ ਦੀ ਆ ਨਾ, ਪਹਿਲਾਂ ਇਹਨੂੰ ਵੀ ਅਕਲ ਦੇ ਛੱਡ ਮਾੜੀ ਮੋਟੀ ਵੀ ਜਾ ਕੇ ਠਾਲਣਾ ਕਿੱਦਾਂ ਹੁੰਦਾ ਵਾ।
ਮੰਮੀ, ਪਹਿਲਾਂ ਤੁਸੀਂ ਭਾਬੀ ਦੇ ਮਗਰ ਪਏ ਹੋ, ਹੁਣ ਇਹਦੇ ਮਗਰ ਪੈ ਗਏ ਹੋ।
ਇਹਦੇ ਮਗਰ ਵੇ ਆਹ ਵੇਖੋ ਵੇ, ਮੈਂ ਹੀ ਤੁਹਾਨੂੰ ਕੱਢਣੀ ਆ, ਤੁਸੀਂ ਰਲ ਮਿਲ ਕੇ ਮੈਨੂੰ ਕੱਢ ਛੱਡੋ।
ਕੱਢਣਾ ਜੇ ਬਾਹਰ। ਆਹੋ। ਤੁਸੀਂ ਹੋਰਾਂ ਨੂੰ ਨਾ ਕੱਢ ਕੇ ਰੱਜੋ।
ਜ਼ਬਾਨ ਵੇਖੋ ਕਿੱਦਾਂ ਚੱਲਦੀ ਇਹਦੀ, ਇੰਨਾ ਨਹੀਂ ਪਤਾ ਮੇਰੀ ਮਾਂ ਵਾ, ਬੋਲਣਾ ਕਿੱਦਾਂ ਵਾ। ਘਰ ਦੀ ਦੇ ਮਗਰ ਲੱਗ ਗਿਆ ਵਾ, ਪਹਿਲਾਂ ਉਹ ਲੱਗਾ ਸੀਗਾ, ਹੁਣ ਤੇਰੀ ਵਾਰੀ ਆ ਗਈ ਆ।
ਉਹ ਮੰਮੀ, ਮੈਂ ਕਿਸੇ ਦੇ ਮਗਰ ਨਹੀਂ ਲੱਗਾ ਹੈਗਾ।
ਮੈਂ ਜਾਣਨੀ ਚੰਗੀ ਤਰ੍ਹਾਂ।
ਸਾਰਿਆਂ ਨੂੰ ਪਤਾ ਲੱਗ ਜਾਂਦਾ ਕੌਣ ਗਲਤ ਹੈ ਤੇ ਕੌਣ ਸਹੀ ਆ।
ਆਹੋ ਪੁੱਤ, ਮੈਂ ਹੀ ਗਲਤ ਵਾਂ, ਤੁਸੀਂ ਤੇ ਸਹੀ ਜੇ। ਹੁਣ ਆਪਣੀ ਚਾਹ ਬਣਾ ਲਈ ਹੈ ਨਾ, ਪਾ ਲਈ ਕੱਪਾਂ ਦੇ ਵਿੱਚ, ਹੁਣ ਠੰਡ ਪੈ ਗਈ ਤੈਨੂੰ?
ਪੈ ਗਈ ਹਾਂ।
ਨਾ ਦੇਵੇਂਗੀ ਮੈਨੂੰ ਚਾਹ, ਨਾ ਦੇਵੇਂਗੀ ਰੋਟੀ, ਤੇ ਮੈਂ ਭੁੱਖੀ ਤੇ ਨਹੀਂ ਮਰ ਜਾਣਾ।
ਨਵਦੀਪ, ਤੂੰ ਵੀ ਇਦਾਂ ਦਾ ਕੰਮ ਕਰਨ ਛੱਡ ਦੇ।
ਇਹ ਵੀ ਨੇ ਪਿੰਦਰ ਬੋਲਦੇ ਨਹੀਂ ਚੰਗੀ ਤਰ੍ਹਾਂ, ਇਹਨਾਂ ਨੂੰ ਕਹੋ ਚੰਗੀ ਤਰ੍ਹਾਂ ਬੋਲਿਆ ਕਰੋ।
ਮੰਮੀ ਪਿਆਰ ਨਾਲ ਰਿਹਾ ਕਰੋ।
ਨਾਲੇ ਇਹਨਾਂ ਨੂੰ ਕੰਮ ਕਰਕੇ ਦਿਓ, ਨਾਲੇ ਇਹਨਾਂ ਦੀਆਂ ਗੱਲਾਂ ਸੁਣੋ। ਮੈਂ ਤਾਂ ਨਹੀਂ ਸੁਣ ਸਕਦੀ, ਉਹ ਉਹੋ ਹੀ ਜਿਹੜੇ ਸੁਣਦੇ ਸੀ।
ਨਹੀਂ, ਜੇ ਇਹ ਮੈਨੂੰ ਪਿਆਰ ਨਾਲ ਬੋਲੇ ਤੇ ਮੇਰਾ ਦਿਮਾਗ ਖਰਾਬ ਆ, ਮੈਂ ਆਰਡਰ ਪਾਉਂਗੀ ਇਹਨੂੰ।
ਤੇ ਚਲ ਮੈਂ ਤੁਹਾਨੂੰ ਨਹੀਂ ਕੁਝ ਕਹਿੰਦੀ ਤੇ ਅਮਨ ਨੂੰ ਮੈਂ ਕੀ ਕਹਿੰਨੀ ਆ? ਉਹ ਕਿੱਦਾਂ ਬੋਲਦੀ ਏ, ਜਦ ਦਫਾ ਹੋ ਜੇ ਮੇਰੇ ਕਮਰੇ ਚੋਂ। ਏਦਾਂ ਪਿੰਦਰ ਆਂਦੀ ਸੀ ਵੀ ਇਹ ਕਮਰੇ ਚੋਂ ਨਿਕਲ ਜਾ, ਦਫਾ ਹੋ ਜਾ ਇੱਥੋਂ।
ਆਹ ਵੇਖੋ, ਤੁਹਾਡੇ ਗਾੜੀ ਜੋੜੇ ਹੱਥ, ਤੁਹਾਡੇ ਨਾਲ ਤੇ ਕੋਈ ਵਾਰੇ ਆ ਹੀ ਨਹੀਂ ਸਕਦਾ, ਠੀਕ ਆ ਨਾ? ਚਾੜੀ ਜਾ ਪੱਟੀਆਂ ਤੂੰ ਵੀ, ਤੇ ਤੂੰ ਵੀ ਮੰਨੀ ਜਾ ਇਹਦੀਆਂ। ਆ ਕਰ ਲੋ ਜੋ ਕਰਨਾ ਰਲ ਮਿਲ ਕੇ ਤੁਸੀਂ।
ਕੀ ਕਰੇ ਬੰਦਾ?
ਔਖੇ ਬੜੇ ਹੁੰਦੇ ਆ।
ਸ਼ਰਨ ਪੁੱਤ।
ਹਾਂਜੀ, ਹਾਂਜੀ।
ਪੁੱਤ, ਇੱਧਰ ਆਈਂ, ਤੇਰੇ ਨਾਲ ਕੋਈ ਸਲਾਹ ਕਰਨੀ ਪੁੱਤ।
ਆਉਣੀ ਆ।
ਇੱਥੇ ਅੰਦਰ ਹੀ ਆ ਜੀਂ।
ਆਉਣੀ ਆ, ਪਤਾ ਨਹੀਂ ਕਿਹੜੀ ਸਲਾਹ ਕਰਨੀ ਆ ਹੁਣ।
ਨਿਆਣੀ ਨੂੰ ਮੈਂ ਆਵਾਜ਼ ਮਾਰੀ ਆ ਤੇ ਪਿਆਰ ਨਾਲ ਗੱਲ ਕਰਿਓ।
ਕੋਈ ਗੱਲ ਨਹੀਂ, ਦੱਸ ਮੈਂ ਉਹਦਾ ਕਿਹੜਾ ਕੋਈ ਦੁਸ਼ਮਣ।
ਹਾਂਜੀ, ਹਾਂਜੀ, ਕੀ ਕਹਿਣਾ ਸੀ?
ਉਹ ਪੁੱਤ, ਕੁਰਸੀ ਫੜ ਲਾ ਤੇ ਆ ਇਸ ਲਾਗੇ ਬਹਿ ਜਾ, ਦੱਸਦੇ ਆ ਤੈਨੂੰ।
ਹਾਂਜੀ।
ਮੈਂ ਕਹਿਣ ਡਿਆ ਵਾਂ ਮੈਂ ਕਿਹਾ ਵੀ ਹੁਣ ਪੁੱਤ ਇੱਥੇ ਕਿੱਦਾਂ ਬੈਠੀ ਰਹੇਂਗੀ? ਫਿਰ ਲੋਕ ਵੀ ਬਾਹਰ ਪੁੱਛਦੇ ਆ ਤੇ ਬਦਨਾਮੀ ਹੁੰਦੀ ਆ। ਕਿਸੇ ਨੇ ਕਹਿਣਾ ਕੁੜੀ ਦੀ ਗਲਤੀ ਆ, ਕਿਸੇ ਨੇ ਕਹਿਣਾ ਉਹਨਾਂ ਦੀ ਗਲਤੀ ਆ। ਲੋਕਾਂ ਨੂੰ ਪਤਾ ਲੱਗ ਜਾਂਦਾ ਵਾ ਕਿ ਕੋਈ ਨਾ ਕੋਈ ਗੱਲ ਹੋਈ ਆ ਜਿਹੜੀ ਆਈ ਆ, ਵੀ ਉਹ ਨਿੱਕੀ ਜਿਹੀ ਕੁੜੀ ਵੀ ਨਾਲ ਨਹੀਂ ਆਈ। ਤੇ ਤੂੰ ਏਦਾਂ ਕਰ ਵੀ ਆਪਾਂ ਕੋਈ ਮਸਲਾ ਹੱਲ ਕਰੀਏ। ਤੂੰ ਉੱਥੇ ਵਿਆਹੀ ਆ, ਤੇਰੇ ਉੱਥੇ ਹੱਕ ਬਣਦੇ ਆ।
ਪਰ ਡੈਡੀ, ਮੈਂ ਨਹੀਂ ਜਾਣਾ ਹੁਣ ਉੱਥੇ।
ਜੇ ਪੁੱਤ ਆਪਣੀ ਜਿੱਦ ਤੇ ਹੀ ਅੜੀ ਰਹੇਂਗੀ ਤੇ ਆਪਣਾ ਹੀ ਨੁਕਸਾਨ ਆ, ਉਹਨਾਂ ਦਾ ਕੀ ਜਾਣਾ ਵਾ? ਨਾਲੇ ਜਿਹੜੀਆਂ ਮਾਵਾਂ ਹੁੰਦੀਆਂ ਨਾ, ਉਹ ਧੀਆਂ ਪੁੱਤਾਂ ਨੂੰ ਮਗਰ ਲਾ ਲੈਂਦੀਆਂ ਹੁੰਦੀਆਂ। ਹੁਣ ਤੇ ਪ੍ਰਾਹੁਣਾ ਸਾਡੀ ਮੰਨਦਾ ਵਾ, ਤੇਰੀ ਵੀ ਮੰਨਦਾ, ਤੇ ਜੇ ਕੱਲ ਨੂੰ ਉਹਨੇ ਜੋ ਕਿਹਾ ਮੁੰਡੇ ਨੇ ਵੀ ਮੰਨ ਲਈ, ਤੇ ਫੇਰ ਸਾਡੇ ਵਾਸਤੇ ਕਿਹੜਾ ਥਾਂ ਵਾ?
ਪੁੱਤ, ਤੂੰ ਏਦਾਂ ਕਰ, ਤੂੰ ਸੰਨੀ ਨੂੰ ਫੋਨ ਕਰ, ਹੈਂ, ਤੇ ਉਹਨੂੰ ਇੱਥੇ ਸੱਦ ਤੇ ਨਾਲ ਉਹਨੂੰ ਕਹੀਂ ਵੀ ਆਪਣੇ ਡੈਡੀ ਨੂੰ ਵੀ ਲੈ ਕੇ ਆ ਤੇ ਇੱਥੇ ਉਹਨਾਂ ਨਾਲ ਕੋਈ ਗੱਲਬਾਤ ਕਰੀਏ ਆਪਾਂ, ਕੋਈ ਮਸਲਾ ਹੱਲ ਕਰੀਏ। ਏਦਾਂ ਪੁੱਤ ਤੇਰੀ ਜ਼ਿੰਦਗੀ ਖਰਾਬ ਹੋ ਜਾਊਗੀ, ਠੀਕ ਆ ਕਿ ਨਹੀਂ?
ਪਰ ਡੈਡੀ, ਮੈਂ ਵੀ ਕੀ ਕਰਾਂ? ਮੈਂ ਉੱਥੇ ਵੀ ਹੁਣ ਜੇ ਚਲ ਗਈ ਤੇ ਉਹਨੇ ਫੇਰ ਨਹੀਂ ਮੈਨੂੰ ਛੱਡਣਾ।
ਤੈਨੂੰ ਕੁਝ ਨਹੀਂ ਆਂਦੀ ਉਹ, ਕੋਈ ਨਾ ਕੋਈ ਫੈਸਲਾ ਹੋਊਗਾ, ਗੱਲ ਕਿਸੇ ਬੰਨੇ ਲੱਗੂਗੀ, ਠੀਕ ਆ ਕਿ ਨਹੀਂ? ਉਹਨੂੰ ਸੱਦ ਇੱਥੇ ਤੇ ਨਾਲੇ ਵੇਖੀਏ ਵੀ ਉਹ ਕੀ ਆਂਦਾ ਵਾ।
ਠੀਕ। ਚਲ ਮੈਨੂੰ 2 ਕੁ ਦਿਨ ਦਾ ਫਿਰ ਟਾਈਮ ਦਿਓ ਹਾਂ, ਤੇ ਮੈਂ ਸੋਚ ਕੇ ਤੁਹਾਨੂੰ ਦੱਸ ਦਿੰਨੀ ਆ।
ਚੱਲ ਕੋਈ ਨਹੀਂ ਪੁੱਤ।
ਚੱਲ ਕੋਈ ਗੱਲ ਨਹੀਂ, ਤੈਨੂੰ 2 ਦਿਨ ਦਾ ਟਾਈਮ ਵੀ ਦੇ ਦਿੰਦੇ ਆ, ਤੂੰ ਸੋਚ ਵਿਚਾਰ ਲਾ।
ਇਹ ਵਾ
ਤੂੰ ਹੁਣ ਨਿਆਣੀ ਨਹੀਂ ਗੀ, ਵਿਆਹੀ ਵਰੀ ਆ, ਤੇਰੀ ਧੀ ਆ ਕਿੱਡੀ, ਤੂੰ ਕਿਹੜੀ ਹੁਣ ਵੀ ਹੈਗੀ ਆ ਵੀ ਕੋਈ ਮਤਲਬ ਕੱਲ ਦੀ ਕੁੜੀ ਆ ਵੀ ਤੈਨੂੰ ਪਤਾ ਨਹੀਂਗਾ। ਤੇ ਪੁੱਤ ਜਦੋਂ ਵਿਆਹੇ ਵਰੇ ਜਾਈਏ, ਬੜੀਆਂ ਚੀਜ਼ਾਂ ਝੱਲਣੀਆਂ ਵੀ ਪੈਂਦੀਆਂ ਆਪਣੇ ਤੇ, ਠੀਕ ਆ ਕਿ ਨਹੀਂ?
ਬਾਕੀ ਪੁੱਤ ਸਾਨੂੰ ਪਤਾ ਵਾ ਤੇਰੀ ਸੱਸ ਤੇਰੇ ਨਾਲ ਗਲਤ ਵਰਤਦੀ ਆ, ਪਰ ਹੁਣ ਕਰੀਏ ਕੀ? ਹੁਣ ਅਸੀਂ ਉਹ ਕੁੜੀ ਕਰਕੇ ਸਾਨੂੰ ਸਾਰੇ ਕੰਮ ਕਰਨੇ ਪੈਣੇ ਆ, ਨਾਲੇ ਤੇਰੀ ਜ਼ਿੰਦਗੀ ਖਰਾਬ ਹੋ ਜਾਏਗੀ।
ਨਾਲੇ ਪ੍ਰਾਹੁਣਾ ਤੇਰੇ ਨਾਲ ਵਾ।
ਸਹੁਰਾ ਉਦਾਂ ਤੇਰੇ ਨਾਲ।
ਮੈਂ ਵੀ ਅੱਕ ਕੇ ਹੀ ਆਈ ਹਾਂ ਉੱਥੋਂ, ਹੈ ਉਹ ਨਹੀਂ ਜੀਣ ਦਿੰਦੀ ਉੱਥੇ, ਮੈਂ ਕੀ ਕਰਾਂ ਡੈਡੀ ਫਿਰ ਉੱਥੇ?
ਤੂੰ ਉਹਨੂੰ ਸੱਦ ਤੇ ਫੇਰ ਵੇਖਦੇ ਆ ਕੀ ਬਣਦਾ ਵਾ।
ਚੱਲ ਸੱਦਾਂਗੇ। ਸੱਦਾਂਗੇ, ਕੋਈ ਨਾ ਕੋਈ ਗੱਲ ਦਾ ਹੱਲ ਤਾਂ ਨਿਕਲੇਗਾ।
ਠੀਕ ਆ ਕਿ ਨਹੀਂ?
ਤੇ ਜੇ ਇਦਾਂ ਆਪਾਂ ਵੀ ਬੈਠੇ ਰਹੇ, ਉਹ ਵੀ ਬੈਠੇ ਰਹੇ, ਤੇ ਗੱਲ ਤਾਂ ਉਦਾਂ ਹੀ ਰਹਿ ਗਈ ਗੁੰਮਸੁੰਮ।
ਨਾਲੇ ਉਹਨੇ ਤਾਂ ਖੁਸ਼ ਹੋਣਾ ਵਾ ਵੀ ਚੰਗਾ ਸਗੋਂ ਇੱਥੋਂ ਨਿਕਲੀ ਆ।
ਫੇਰ
ਉਹ ਤਾਂ ਚਾਹੁੰਦੀ ਨਹੀਂ ਵੀ ਤੂੰ ਇੱਥੇ ਰਵੇਂ, ਠੀਕ ਆ ਕਿ ਨਹੀਂ?
ਹੋਰ ਪੁੱਤ, ਸਿਆਣੀ ਬਣ ਹੁਣ, ਸਾਰੇ ਪਾਸੇ ਰੱਖਣੇ ਪੈਂਦੇ ਹੁੰਦੇ ਆ। ਜਦੋਂ ਵਿਆਹੇ ਜਾਈਏ ਨਾ, ਉਦੋਂ ਬੜਾ ਕੁਝ ਸੋਚਣਾ ਪੈਂਦਾ ਵਾ।
ਨਾਲੇ ਪੁੱਤ ਮੇਰੀ ਗੱਲ ਸੁਣ, ਇੱਧਰ ਵੇਖ ਮੇਰੇ ਵੱਲ, ਦੱਸਾਂ ਗੱਲ ਕੀ ਆ? ਹੁਣ ਤੇਰੀ ਨਨਾਣ ਦਾ ਵਿਆਹ ਵਾ, ਜੇ ਤੂੰ ਇੱਥੇ ਬੈਠੀ ਰਹੇਂਗੀ ਉਹਨੇ ਤਾਂ ਹੋਰ ਸੱਚੀ ਹੋ ਜਾਣਾ ਵਾ। ਉਹਨੇ ਇਹ ਥੋੜਾ ਕਹਿਣਾ ਮੇਰੀ ਗਲਤੀ ਸੀ ਤੇ ਤਾਂ ਉਹ ਗਈ ਆ। ਉਹਨੇ ਕਹਿਣਾ ਮੇਰੀ ਕੁੜੀ ਦਾ ਵਿਆਹ ਸੀ ਤੇ ਲੜ ਝਗੜ ਗਏ ਤੇ ਇੱਥੋਂ ਭੱਜ ਗਈ ਆ। ਉਹਨੇ ਤੈਨੂੰ ਝੂਠਿਆਂ ਵੀ ਕਰ ਜਾਣਾ ਵਾ ਤੇ ਨਾਲੇ ਆ ਮੁੜ ਕੇ ਕਿਤੇ ਤੁਹਾਡੇ ਦੋਵਾਂ ਜੀਆਂ ਦਾ ਆਪਸ ਚ ਪੰਗਾ ਨਾ ਪਾ ਦੇ।
ਨਾਲੇ ਉਹਨਾਂ ਦਾ ਵੀ ਆਂਢ ਗੁਆਂਢ ਆਖੇਗਾ, ਜੇ ਮੰਨ ਲਓ ਥੋੜੀ ਬਹੁਤੀ ਨਾਰਾਜ਼ਗੀ ਹੈਗੀ ਵੀ ਤਾਂ ਮਾਂ ਪਿਓ ਹੀ ਸਿਆਣਾ ਬਣਦਾ।
ਰਹਿ ਤੂੰ ਉੱਥੇ, ਰਹਿ ਤੂੰ ਉੱਥੇ, ਤੈਨੂੰ ਜਿਹੜੀ ਚੀਜ਼ ਦੀ ਲੋੜ ਆ ਨਾ ਤੂੰ ਸਾਨੂੰ ਦੱਸ ਦਿਆ ਕਰ। ਇੱਥੇ ਜੋ ਕੁਝ ਹੈਗਾ ਤੇਰੇ ਜੋਗਾ ਹੀ ਆ, ਸਾਡੀ ਇੱਥੇ ਨਾ ਕੋਈ ਹੋਰ ਧੀ ਤੇ ਨਾ ਕੋਈ ਪੁੱਤ।
ਤੇ ਦੱਸ ਡੈਡੀ ਮੈਂ ਕੀ ਕਰਾਂ? ਉੱਥੇ ਕੋਈ ਖਾਣ ਨੂੰ ਚੀਜ਼ ਆ ਤਾਂ ਉਹਨੇ ਕੋਈ ਗੱਲ ਉਹਨੇ ਲੜਾਈ ਪਾ ਲੈਣੀ ਆ।
ਤੂੰ ਫਿਕਰ ਨਾ ਪੁੱਤ ਕਰਿਆ ਕਰ, ਤੈਨੂੰ ਜਿਹੜੀ ਜਿਹੜੀ ਚੀਜ਼ ਚਾਹੀਦੀ ਇੱਥੋਂ ਲੈ ਜਾ। ਹਾਂ, ਤੇ ਆਪਣੇ ਘਰ ਜਾ ਇੱਕ ਵਾਰੀ, ਠੀਕ ਆ ਕਿ ਨਹੀਂ?
ਬਾਕੀ ਕੁੜੀ ਦਾ ਵਿਆਹ ਕਰੋ, ਗਾਂਹ ਦਾ ਫੇਰ ਸੋਚ ਲਾਂਗੇ। ਕੋਈ ਗੱਲ ਨਹੀਂ।
ਤੇ ਉਹਨਾਂ ਦੀ ਕੁੜੀ ਵਿਆਹੀ ਜਾਏ, ਨਾਲੇ ਉਹ ਗਲੋਂ ਲੱਥ ਜੂਗੀ, ਚੱਲ ਜੂਗੀ, ਮੁੜ ਕੇ ਰਹਿ ਜਾਣੀ ਇਹੋ ਹੀ, ਹੋ ਜੂਗੀ ਸੂਤਰ, ਮਹਾਰਾਜ ਕਰ ਦੂਗਾ ਕਿਰਪਾ।
ਅੱਗੇ ਤੇ ਦੋ ਜਾਣੀਆਂ, ਮੁੜ ਕੇ ਇੱਕ ਰਹਿ ਜਾਣੀ, ਤੂੰ ਫਿਕਰ ਨਾ ਕਰ। ਚੱਲ ਉੱਠੋ, ਕਰੋ ਕੰਮ ਧੰਦਾ, ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਦੀਆਂ ਟੈਨਸ਼ਨਾਂ ਨਾ ਲੈਂਦੀ ਰਿਹਾ ਕਰ।
ਠੀਕ ਆ ਨਾ? ਤੇ ਤੂੰ ਹੁਣ ਸਿਆਣੀ ਆ।
ਇੰਨਾ ਕੁ ਮੂੰਹ ਹੋ ਗਿਆ
ਥੋੜਾ ਜਿਹਾ ਸੋਚੀ ਆਪਣੇ ਬਾਰੇ ਤੇ ਕਰੀ ਉਹਦੇ ਨਾਲ ਗੱਲ ਤੇ ਉਹਨੂੰ ਸੱਦੀ, ਚੰਗਾ?
ਠੀਕ।
ਨਾਲੇ ਉਹ ਕੁੜੀ ਨਿਆਣੀ ਦਾ ਵੀ ਸੋਚਣਾ ਕੋ ਪੁੱਤ।
ਚਲ ਕੋਈ ਨਹੀਂ। ਕੋਈ ਨਹੀਂ, ਮੈਂ ਸੋਚ ਕੇ ਦੱਸਦੀ ਆ ਤੁਹਾਨੂੰ। ਸਮਝ ਨਹੀਂ ਆਉਣ ਡਈ ਕੀ ਕਰਾਂ। ਇਹ ਤੇ ਕਹਿੰਦੇ ਚੱਲ ਜਾ ਉੱਥੇ, ਪਰ ਮੇਰਾ ਉੱਥੇ ਜਾਣ ਨੂੰ ਬਿਲਕੁਲ ਜੀ ਨਹੀਂ ਕਰਦਾ, ਨਾ ਕੋਈ ਸਿੱਧੇ ਮੂੰਹ ਕੂੰਦਾ ਵਾ ਉੱਥੇ। ਕੀ ਕਰਾਂ ਮੈਂ ਵੀ?
ਬੈਠੇ ਜੇ?
ਹਾਂਜੀ।
ਮੈਂ ਨਾ ਤੁਹਾਡੇ ਨਾਲ ਇੱਕ ਸਲਾਹ ਕਰਨੀ ਆ।
ਕਾਹਦੀ ਸਲਾਹ ਕਰਨੀ?
ਉਹ ਨਾ ਅਮਨ ਦੀ ਸੱਸ ਦਾ ਆਇਆ ਸੀ ਫੋਨ।
ਅੱਛਾ।
ਤੇ ਉਹ ਮੈਨੂੰ ਕਹਿਣ ਡਈ ਸੀ ਵੀ ਕੁੜੀ ਨੂੰ ਖੜਨਾ ਆਪਾਂ ਕਿਸੇ ਦਿਨ ਸ਼ਾਪਿੰਗ ਕਰਨ ਵਾਸਤੇ। ਤੇ ਮੁੰਡਾ ਕੁੜੀ ਇਕੱਲੇ ਚੱਲ ਜਾਣਗੇ, ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਆ? ਤੇ ਫਿਰ ਮੈਂ ਉਹਨੂੰ ਇੱਕ ਗੱਲ ਕਹੀ, ਮੈਂ ਕਿਹਾ ਭੈਣ ਜੀ, ਮੈਂ ਨਾ ਕੁੜੀ ਦੇ ਪਿਓ ਨਾਲ ਤੇ ਭਰਾਵਾਂ ਨਾਲ ਸਲਾਹ ਕਰੂੰਗੀ ਤੇ ਫਿਰ ਤੁਹਾਨੂੰ ਦੱਸੂੰਗੀ ਫੋਨ ਕਰਕੇ।
ਆਹੋ, ਠੀਕ ਆ।
ਤੇ ਹੁਣ ਤੁਸੀਂ ਦੱਸੋ ਮੈਨੂੰ ਵੀ ਕੁੜੀ ਨੂੰ ਘੱਲਣਾ ਚਾਹੀਦਾ ਇਕੱਲੀ ਨੂੰ?
ਉਹ ਮੇਰੀ ਗੱਲ ਸੁਣ ਲਾ, ਹੁਣ ਕਿਹੜੇ ਜ਼ਮਾਨੇ ਦੀਆਂ ਤੂੰ ਗੱਲਾਂ ਡਈ ਕਰਨ? ਹੁਣ ਲੋਕੀ ਨਹੀਂ ਇਹ ਗੱਲਾਂ ਨੂੰ ਸਮਝਦੇ, ਠੀਕ ਨਹੀਂ? ਲੋਕੀ ਪੜ੍ਹਿਆ ਲਿਖਿਆ ਯੁੱਗ ਵਾ। ਉਹ ਪਹਿਲੋਂ ਹੁੰਦਾ ਸੀ ਫਲਾਣੇ ਨੂੰ ਬਾਹਰ ਨਹੀਂ ਕਿਸੇ ਨੇ ਜਾਣ ਦੇਣਾ, ਕਿਸੇ ਉਹਦੇ ਨਾਲ ਉੱਥੇ ਨਹੀਂ ਜਾਣ ਦੇਣਾ, ਸ਼ਹਿਰ ਨਹੀਂ ਜਾਣ ਦੇਣਾ ਕੁੜੀ ਨੂੰ। ਹੁਣ ਤੈਨੂੰ ਪਤਾ ਵੀ ਸਾਰੀ ਦੁਨੀਆ ਤੁਰੀ ਫਿਰਦੀ ਆ। ਤੇ ਉਹਨੂੰ ਕਿਹਾ ਵੀ ਸਾਡੇ ਦਿਲ 'ਚ ਇਹੋ ਜਿਹੀ ਕੋਈ ਗੱਲ ਨਹੀਂ ਗੀ, ਤੇ ਕੋਈ ਗੱਲ ਨਹੀਂ, ਜਦੋਂ ਮਰਜ਼ੀ ਚੱਲ ਜਾਣ। ਤੇ ਇਸ ਤਰ੍ਹਾਂ ਕਰੀਂ, ਕੁੜੀ ਇਕੱਲੀ ਕੀ ਘਲਾਉਣੀ ਆ ਫਿਰ, ਨਾਲ ਨਵ ਨੂੰ ਘਲਾ ਦੀਂ।
ਨਵ ਨੂੰ ਤਾਂ ਮੈਂ ਘਲਾ ਦੂੰਗੀ।
ਹੈਂ?
ਪਰ ਨਵ ਦੀ ਵੀ ਜ਼ਬਾਨ ਬੜੀ ਆ। ਅਜੇ ਸਵੇਰੇ ਕੁੜੀ ਨਾਲ ਲੜਨ ਡਈ ਸੀਗੀ। ਹੈਂ, ਐਡਾ ਮੂੰਹ ਵੱਟੀ ਫਿਰਦੀ, ਮੈਨੂੰ ਕੰਮ ਕਰਨਾ ਪੈਂਦਾ ਵਾ। ਹੁਣ ਤੁਸੀਂ ਦੱਸੋ ਵੀ ਕੰਮ ਇਹਨੇ ਨਹੀਂ ਕਰਨਾ ਤੇ ਕੰਮ ਕਿਹਨੇ ਕਰਨਾ ਫਿਰ? ਮੇਰੇ ਸਿਰ ਤੇ ਅਹਿਸਾਨ ਕਰਦੀ, ਮੈਂ ਥੋੜਾ ਕੀਤਾ ਸਾਰੀ ਉਮਰ ਭਲਾ।
ਉਹ ਮੇਰੀ ਗੱਲ ਸੁਣ ਪਹਿਲੋਂ, ਜਿਹੜੀ ਗੱਲ ਮੈਂ ਕਹਿਣ ਡਿਆ ਉਹ ਗੱਲ ਤੇ ਅਮਲ ਕਰ, ਤੇ ਮੈਂ ਆਖੇ ਤੇ ਮੈਂ ਕਹਿ ਦਿੰਦਾ ਉਹਨੂੰ, ਨਵ ਨੂੰ।
ਕਹਿਣ ਦੀ ਕਿਹੜੀ ਗੱਲ ਵਾ? ਚੱਲ ਵੀ ਜਾਊਗੀ, ਪਰ ਇਹ ਆ ਕਿ ਆਪਣਾ ਮੂੰਹ ਸਿੱਧਾ ਰੱਖੇ, ਉਹਨਾਂ ਨੂੰ ਨਾ ਪਤਾ ਲੱਗੇ ਵੀ ਨਨਾਣ ਭਰਜਾਈ 'ਚ ਕੋਈ ਗੱਲ ਹੈਗੀ ਆ।
ਓਏ ਉੱਥੇ ਮੈਂ ਉਹਨੂੰ ਸਾਰੀ ਗੱਲ ਸਮਝਾ ਦਿੰਦਾ ਵਾਂ, ਤੂੰ ਹੀ ਸਮਝਾ ਦੀਂ ਵੀ ਇਹ ਬਹੁਤਾ ਨਾ ਕੂਵੇ, ਠੀਕ ਨਹੀਂ? ਤੇ ਜੇ ਪੁੱਛਣ ਦੇ ਬਾਅਦ ਰਾਜੀ ਬਾਜੀ, ਰਾਜੀ ਬਾਜੀ ਹੈ।
ਉਹ ਤਾਂ ਮੈਂ ਕਹਿਣ ਡਈ, ਕੁੜੀ ਵੀ ਕਹਿਣ ਡਈ ਸੀ ਮੈਂ ਕੱਲੀ ਨੇ ਨੀਗਾ ਜਾਣਾ ਮੰਮੀ।
ਉਹ ਚਲੋ ਧੀ ਪੁੱਤ ਸੰਗਦਾ ਹੀ ਆ ਫਿਰ ਹੀ ਮਾੜਾ ਮੋਟਾ ਜਿਸ ਤਰ੍ਹਾਂ ਮਰਜ਼ੀ ਆ।
ਆਹੋ।
ਠੀਕ ਨਹੀਂ?
ਆਂਦੀ ਜਾਂ ਤੁਸੀਂ ਮੇਰੇ ਨਾਲ ਚੱਲੋ ਤੇ ਜਾਂ ਭਾਬੀ ਨੂੰ ਘੱਲ ਦਿਓ। ਤੇ ਏਦਾਂ ਕਰਦੇ ਆ ਫਿਰ, ਮੈਂ ਵੀ ਬੁਰੀ ਲੱਗਦੀ ਆ, ਮੈਂ ਵੀ ਮਾਂ ਵਾਂ, ਮੈਂ ਕੀ ਨਾਲ ਤੁਰੀ ਫਿਰਨਾ ਵਾ।
ਤੇਰਾ ਪਰ ਤੇਰਾ ਦਿਮਾਗ ਕੰਮ ਕਰਦਾ ਵਾ, ਮਾਂ ਨਾਲ ਚੰਗੀ ਲੱਗਦੀ ਆ ਸ਼ਾਪਿੰਗਾਂ ਕਰਦੀ ਉੱਥੇ?
ਉਹ ਤੇ ਮੈਂ ਕਹਿਣ ਡਈ ਆ, ਮੈਂ ਕਿਹੜਾ ਕਹਿਣ ਡਈ ਮੈਂ ਨਾਲ ਜਾਣਾ ਵਾ, ਤੁਸੀਂ ਉਲਟਾ ਹੀ ਮੇਰੇ ਗਲ ਪੈ ਜਾਇਆ ਕਰੋ। ਤੇ ਮੈਂ ਫਿਰ ਉਹਨੂੰ ਨਵ ਨੂੰ ਕਵਾਂ ਕਿ ਤੁਸੀਂ ਕਹੋਗੇ ਫਿਰ?
ਮੇਰੀ ਗੱਲ ਸੁਣ, ਤੂੰ ਹੀ ਕਹਿ ਦੇ।
ਅੱਛਾ।
ਠੀਕ ਨਹੀਂ?
ਚਲੋ ਕੋਈ ਨਹੀਂ।
ਮੈਂ ਕਹਿੰਦਾ ਚੰਗਾ ਲੱਗਦਾ?
ਚੱਲ ਕੋਈ ਨਹੀਂ, ਮੈਂ ਕਹਿ ਦਿੰਨੀ ਆ ਤੇ।
ਜੇ ਤੇਰੀ ਮੰਨੂਗੀ ਤੇ ਠੀਕ ਆ, ਜੇ ਮੇਰੀ ਲੋੜ ਪਊ ਫਿਰ ਮੈਂ ਵੀ ਕਹਿ ਦੂੰਗਾ।
ਮੰਨੂ ਕਿਉਂ ਨਾ, ਸ਼ਾਪਿੰਗ ਕਰਨ ਵਾਸਤੇ ਛਾਲਾਂ ਮਾਰਦੀ ਨੇ ਜਾਣਾ ਵਾ, ਕੰਮ ਕਰਦਿਆਂ ਮੌਤ ਪੈਂਦੀ ਆ।
ਉਹੋ ਤੇ ਗੱਲ ਵਾ।
ਆਹ।
ਇੱਕ ਗੱਲ ਈ ਉਹ, ਰੁਪਈਆ 10-15 ਹਜ਼ਾਰ ਇਹਨਾਂ ਨੂੰ ਦੇ ਦੀਂ।
ਦੱਸ, ਸ਼ਾਪਿੰਗ ਕਰਾਉਣੀ ਆ ਮੁੰਡੇ ਵਾਲਿਆਂ ਨੇ ਤੇ ਮੈਂ ਕਾਹਦੇ ਲਈ ਪੈਸੇ ਇੰਨੇ ਹਰੇ ਦੇ ਦਾਂ?
ਇਹ ਦੋਵੇਂ ਜਣੀਆਂ ਹੱਥ ਲਮਕਾਉਂਦੀਆਂ ਜਾਣਗੀਆਂ, ਕਿਤੇ ਚੀਜ਼ ਦੀ ਲੋੜ ਹੀ ਪੈ ਜਾਂਦੀ ਆ।
ਚੱਲ ਕੋਈ ਨਹੀਂ, ਜੇ ਤੁਸੀਂ ਬਹੁਤਾ ਕਹਿੰਦੇ 10,000 ਰੁਪਇਆ ਮੈਂ ਅਮਨ ਨੂੰ ਫੜਾ ਦਿੰਨੀ ਆ।
ਆਹੋ।
ਨਵ ਨੂੰ ਨਹੀਂ ਜੇ ਦੇਣਾ। ਜਿੰਨੇ ਪੈਸੇ ਨਵ ਦੇ ਹੱਥ ਰੱਖ ਤੇ ਨਵ ਨੇ ਸਾਰੇ ਖਰਚ ਕੇ ਆ ਜਾਣਾ।
ਤੂੰ ਮੇਰੀ ਗੱਲ ਸੁਣ ਲਾ, ਤੂੰ ਉਹਦੇ ਹੱਥ ਰੱਖ ਦੇ ਜਿਹਦੇ ਮਰਜ਼ੀ, ਤੇ ਕੋਈ ਗੱਲ ਨਹੀਂ, ਸਿਆਣੀ ਆ ਵਾ ਬਾਕੀ।
ਚਲੋ ਕੋਈ ਗੱਲ ਨਹੀਂ।
ਆਹੋ।
ਚੱਲ ਕਵਾਂ ਭਲਾ ਮੈਂ?
ਕਹਿ ਕੇ ਵੇਖ। ਚੱਲ। ਚੱਲ ਯਾਰ, ਅਗਲੇ ਦੀ ਵੀ ਰੀਝ ਹੁੰਦੀ ਆ, ਸੌ ਗੱਲਾਂ ਬਾਤਾਂ ਹੁੰਦੀਆਂ ਵਾ, ਅਗਲੇ ਪਤਾ ਨਹੀਂ ਕੀ ਲੈ ਲੂ ਕੇ ਦੇਣਾ ਹੁੰਦਾ ਹਨਾ। ਤੇ ਐਵੇਂ ਨਿੱਕੀ ਜਿਹੀ ਗੱਲ ਫੜਨ ਪਿੱਛੇ ਨਹੀਂ ਹੋਣਾ ਚਾਹੀਦਾ ਕਿਸੇ ਗੱਲੋਂ। ਉਹਨਾਂ ਦੇ ਮਾਣ ਤਾਣ ਨਾਲ ਜੇ ਕਿਹਾ ਵਾ ਨਾ, ਤੇ ਕੋਈ ਗੱਲ ਨਹੀਂ ਗੀ। ਕੋਈ ਨਹੀਂ, ਬਾਕੀ ਸਿਆਣੀਆਂ ਹੀ ਆ, ਕੋਈ ਗੱਲ ਨਹੀਂ ਗੀ। ਚਲੋ ਨਾਲ ਉਹਨਾਂ ਨੇ ਵੀ ਹੋਣਾ ਸਾਰੇ ਟੱਬਰ ਨੇ, ਇਹ ਕਿਹੜੀਆਂ ਇਕੱਲੀਆਂ ਵਾ ਉੱਥੇ।
ਹਾਏ ਹਾਏ, ਕਰਾਂ ਕੀ, ਮੈਂ ਤੇ ਸਿਆਪੇ ਨੂੰ ਫੜੀ ਗਈ ਆ। ਜੇ ਕੁੜੀ ਨੂੰ ਕਿਹਾ ਨਾ ਤੇ ਕੁੜੀ ਨੇ ਕਹਿਣਾ ਵੀ ਮੇਰੇ ਨਾਲ ਕਪੱਤ ਕਰਦੀ ਆ। ਹੁਣ ਕਰਾਂ ਤੇ ਕਰਾਂ ਕੀ? ਏਦਾਂ ਕਰਨੀ ਆ, ਨਵ ਨਾਲ ਗੱਲ ਕਰਨ ਤੋਂ ਪਹਿਲਾਂ ਨਾ ਮੈਂ ਅਮਨ ਨਾਲ ਹੀ ਗੱਲ ਕਰ ਲੈਨੀ ਆ ਵੀ ਨਵ ਨੂੰ ਤੇਰੇ ਨਾਲ ਘੱਲ ਦਿੰਨੀ ਆ। ਪਤਾ ਨਹੀਂ ਹੁਣ ਕੀ ਆਂਦੀ ਆ ਗਾੜੀਓਂ। ਅਮਨ ਪੁੱਤ, ਕੀ ਕਰਨ ਡਈ ਆ?
ਕਰਨਾ ਕੀ ਮੰਮੀ, ਆਵੇ ਮੈਨੂੰ ਗੰਢੇ ਫੜਾ ਗਈ, ਮੇਰੇ ਅੱਗੇ ਰੱਖ ਗਈ ਵੀ ਕੱਟ।
ਇਹੋ ਤੇ ਇਹਦੀਆਂ ਆਦਤਾਂ ਮਾੜੀਆਂ ਵਾ, ਆਪਣੇ ਤੇ ਜਿੱਦਾਂ ਹੱਥ ਦੁਖਦੇ ਹੁੰਦੇ ਇਹਦੇ।
ਆਹੋ, ਤੇ ਆਪ ਨਹੀਂ ਕੱਟ ਸਕਦੀ ਇਹ? ਇਹ ਮੇਰੇ ਨਾਲ ਹੀ ਜਿੱਦਾਂ ਕਰਦੀ ਜਾਣ ਕੇ।
ਚੱਲ ਛੱਡ ਪਰੇ, ਤੂੰ ਕਿੰਨੇ ਕੁ ਦਿਨ ਰਹਿ ਗਈ ਹੁਣ ਇਸ ਘਰ ਵਿੱਚ? ਮੇਰੀ ਗੱਲ ਸੁਣ ਪੁੱਤ, ਮੈਂ ਸਲਾਹ ਕਰਨੀ ਤੇਰੇ ਨਾਲ।
ਕੀ ਮੰਮੀ?
ਤੂੰ ਨਵ ਨੂੰ ਲੈ ਜਾ ਨਾਲ, ਫਿਰ ਕੀ ਆ?
ਮੰਮੀ, ਮੈਂ ਨਵ ਨੂੰ ਨਹੀਂ ਖੜਨਾ, ਤੁਹਾਨੂੰ ਨਹੀਂ ਪਤਾ ਕਿੰਨਾ ਲੜੀ ਸੀ ਮੇਰੇ ਨਾਲ, ਤੇ ਨਵ ਨੂੰ ਲੈ ਜਾ ਐਵੇਂ।
ਚੱਲ ਕੋਈ ਗੱਲ ਨਹੀਂ, ਗੱਲਾਂ ਤੇ ਘਰ ਵਿੱਚ ਹੁੰਦੀਆਂ ਰਹਿੰਦੀਆਂ ਵਾ। ਇਹਦਾ ਮਤਲਬ ਇਹ ਥੋੜੀ ਆ ਵੀ ਹੁਣ ਪਛਾਣ ਸੁੱਟ ਦੇਣਾ ਸਾਰੇ ਕੰਮ ਨੂੰ। ਫਿਰ ਵੀ ਭਰਜਾਈ ਆ ਤੇਰੀ, ਠੀਕ ਵਾ ਨਾ? ਹੁਣ ਮੈਂ ਨਾਲ ਜਾਂਦੀ ਚੰਗੀ ਨਹੀਂ ਲੱਗਦੀ ਪੁੱਤ।
ਮੰਮੀ, ਮੈਂ ਨਹੀਂ ਭਾਬੀ ਨੂੰ ਖੜਨਾ, ਉੱਥੇ ਜਾ ਕੇ ਵੀ ਮੇਰੀ ਸੱਸ ਨਾਲ ਵੀ ਪੁੱਠੀਆਂ ਸਿੱਧੀਆਂ ਗੱਲਾਂ ਕਰੂਗੀ ਤੇ ਫੇਰ?
ਨੀ ਏਡੀ ਸ਼ਦੈਣ ਨੀ ਗੀ ਜਿਹੜੀ ਤੇਰੀ ਸੱਸ ਨਾਲ ਗੱਲਾਂ ਕਰ ਦੂਗੀ। ਉਹਨੂੰ ਵੀ ਪਤਾ ਮੇਰੀ ਨਨਾਣ ਵਾ। ਘਰ ਵਿੱਚ ਗੱਲਾਂ ਤੇ ਹੋ ਹੀ ਜਾਂਦੀਆਂ ਪੁੱਤ, ਕੋਈ ਗੱਲ ਨਹੀਂ, ਫਿਰ ਕੀ, ਭੈਣਾਂ ਭੈਣਾਂ ਲੜਦੀਆਂ। ਤੇ ਤੇਰੀ ਭਾਬੀ ਆ, ਉਹ ਕਿਹੜੀ ਤੇਰੀ ਕੋਈ ਓਪਰੀ ਲੱਗਦੀ ਆ?
ਤੇ ਤੁਸੀਂ ਚੱਲ ਜਾਓ ਹਾਂ, ਤੁਹਾਨੂੰ ਕੀ ਗੱਲ ਵਾ?
ਨੀ ਸ਼ਦੈਣੇ, ਮੈਂ ਨਹੀਂ ਚੰਗੀ ਲੱਗਦੀ ਜਾਂਦੀ। ਦੱਸ ਕੀ ਅਖਵਾਉਂਗੀ ਉੱਥੇ ਜਾ ਕੇ ਮੈਂ ਵੀ ਸੱਸ ਮੇਰੀ ਆਈ ਆ? ਮੁੰਡਾ ਕੀ ਕਹੂਗਾ ਵੀ ਸੱਸ ਆਈ ਸ਼ਾਪਿੰਗ ਕਰਾ ਕੇ ਦੇਣ ਨਾਲ ਮੇਰੀ।
ਤੇ ਫਿਰ ਕੀ ਹੋਇਆ, ਜਾਂਦੀਆਂ ਹੀ ਆ ਮਾਵਾਂ ਲੋਕਾਂ ਦੀਆਂ।
ਤੂੰ ਸ਼ਦਾ ਨਾ ਘੋਲਿਆ ਕਰ ਚੰਗਾ, ਭਰਜਾਈ ਆਪਣੀ ਨੂੰ ਨਾਲ ਖੜ।
ਮੈਨੂੰ ਨਹੀਂ ਪਤਾ ਮੰਮੀ, ਜੋ ਕਰਨਾ ਕਰ ਲੋ, ਜਿਹਨੂੰ ਭੇਜਣਾ ਭੇਜ ਲੋ।
ਆਹੋ, ਤੇ ਆਪਣਾ ਮੂੰਹ ਸਿੱਧਾ ਕਰਕੇ ਰੱਖੀਂ, ਉੱਥੇ ਨਾ ਘੂਰੀਆਂ ਪਾ ਪਾ ਵੇਖੀ ਜਾਵੀਂ ਉਹਦੇ ਵੱਲ।
ਮੈਂ ਸ਼ਦੈਣ ਥੋੜੀ ਆ, ਘੂਰੀਆਂ ਪਾ ਕੇ ਵੇਖਣਾ ਮੈਂ?
ਆਹੋ, ਚੱਲ ਹੁਣ ਮੂਡ ਸਹੀ ਕਰ ਆਪਣਾ ਤੇ ਤਿਆਰ ਤਿਉਰ ਹੋ, ਜਾਣਾ ਈ ਓ ਫਿਰ, ਠੀਕ ਵਾ ਨਾ?
ਚੰਗਾ, ਚੱਲ ਜੰਨੀ। ਉਹਨੂੰ ਵੀ ਪੁੱਛ ਲਓ ਇੱਕ ਵਾਰੀ ਭਾਬੀ ਨੂੰ।
ਕਹਿ ਦਿੰਨੀ ਆ ਮੈਂ, ਪੁੱਛਣਾ ਕੀ ਆ, ਜਾਣਾ ਈ ਉਹਨੇ ਨਾਲ ਕਿ ਤੇਰੇ ਵਰਗੀ ਨੀ ਗੀ ਉਹ, ਘੜੂਸਾਂ ਹੀ ਮਾਰਦੀ ਰਹਿੰਦੀ 24 ਘੰਟੇ।
ਚੰਗਾ ਮੰਮੀ।